ਹਾਂਜੀ, ਹੁਣ ਆਪਾਂ ਤਿਆਰ ਕਰਾਂਗੇ ਮੋਮੋਸ ਦੀ ਚਟਣੀ। ਇਹਦੇ ਵਾਸਤੇ ਆਪਾਂ ਦੋ ਟਮਾਟਰ, ਚਾਰ ਪੰਜ ਲਾਲ ਮਿਰਚਾਂ ਤੇ ਪੰਜ ਛੇ ਲਸਣ ਦੀਆਂ ਗੰਢੀਆਂ, ਇਹਨਾਂ ਨੂੰ ਛਿੱਲ ਲਾਂਗੇ, ਵਧੀਆ ਧੋ ਲਾਂਗੇ ਤੇ ਇਹਨਾਂ ਨੂੰ ਆਪਾਂ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ।
ਬਣਾਉਣ ਵਾਸਤੇ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ। ਘਿਓ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਸਾਰਾ ਪੇਸਟ ਪਾ ਦਾਂਗੇ।
ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਨੂਣ ਦਾ ਐਡ ਕਰਾਂਗੇ। ਇਹ ਛੋਟਾ ਚਮਚਾ ਜੀ, ਜੇ ਤੁਸੀਂ ਵੱਡਾ ਚਮਚਾ ਲੈ ਰਹੇ ਹੋ ਤਾਂ ਅੱਧਾ ਚਮਚਾ ਐਡ ਕਰਿਓ ਵਿੱਚ। ਇੱਕ ਪੁੜੀ ਆਪਾਂ ਮੈਗੀ ਮਸਾਲੇ ਦੀ ਇਹਦੇ ਵਿੱਚ ਐਡ ਕਰ ਦਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਕੇ ਆਉਂਦਾ। ਲੋ ਜੀ, 5 ਮਿੰਟ ਗਰਮ ਕਰਨ ਤੋਂ ਬਾਅਦ ਆਪਾਂ ਇਹਨੂੰ ਉਤਾਰ ਲਾਂਗੇ। ਆਪਣੀ ਚਟਨੀ ਤਿਆਰ ਹੋ ਚੁੱਕੀ ਆ। ਇਹਨੂੰ ਆਪਾਂ ਨੇ ਜ਼ਿਆਦਾ ਨਹੀਂ ਕਾੜਨਾ, ਬਸ 5 ਕੁ ਮਿੰਟ ਸੇਕ ਲਵਾਉਣਾ। ਉਸ ਤੋਂ ਬਾਅਦ ਆਪਣੀ ਚਟਨੀ ਤਿਆਰ ਹੈ ਜੀ।